Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਸਰਦੀ ਵਾਲੇ ਸੂਟਾਂ ਦੀ ਵੈਰਾਈਟੀ। ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਤੇ ਹੈਲੋ ਭੇਜੋ ਤੇ ਅਸੀਂ ਤੁਹਾਨੂੰ ਲਿੰਕ ਭੇਜ ਕੇ ਗਰੁੱਪ ਦੇ ਵਿੱਚ ਐਡ ਕਰਾਂਗੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਸਰਦੀ ਵਾਲਾ ਸੂਟ, ਸਰਦੀ ਵਾਲਾ ਵਧੀਆ ਸ਼ਾਲ ਦੇ ਨਾਲ ਸੂਟ ਹੈ ਜੀ। ਮਾਰਕੀਟ 'ਚ ਜਿਹਦਾ ਰੇਟ ਸੱਤ ਸਾਢੇ ਸੱਤ ਸੌ ਰੁਪਈਆ ਹੈਗਾ, ਸਾਡਾ ਰੇਟ ਹੈ ਸਿਰਫ ਪੰਜ ਸੌ ਰੁਪਈਆ। ਇਹ ਪੰਜ ਸੌ ਰੁਪਈਏ ਦੇ ਵਿੱਚ ਲੋਹੜੀ ਤੇ ਨਵੇਂ ਸਾਲ ਦਾ ਸੇਲ ਮੇਲਾ ਚੱਲ ਰਿਹਾ ਜੀ। ਇਹ ਸਰਦੀ ਵਾਲੇ ਸੂਟਾਂ ਦਾ ਨਵੇਂ ਸਾਲ ਦਾ ਤੇ ਲੋਹੜੀ ਦਾ ਸੇਲ ਮੇਲਾ ਚਾਲੂ ਹੋ ਚੁੱਕਿਆ ਹੈ ਜੀ। ਨਵੀਂ ਵੈਰਾਈਟੀ ਆ ਚੁੱਕੀ ਹੈ ਵਧੀਆ ਵਧੀਆ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ। ਸਰਦੀ ਵਾਲਾ ਸੂਟ ਸ਼ਾਲ ਦੇ ਨਾਲ ਸਿਰਫ ਪੰਜ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਆਹ ਕਮੀਜ਼ ਦਾ ਕੱਪੜਾ ਹੋ ਗਿਆ, ਆਹ ਸਲਵਾਰ ਦਾ ਕੱਪੜਾ ਹੋ ਗਿਆ ਜੀ, ਆਹ ਸ਼ਾਲ ਹੋ ਗਿਆ ਨਾਲ ਇਹਦੇ। ਰੇਟ ਸਿਰਫ ਪੰਜ ਸੌ ਰੁਪਈਆ। ਪੰਜ ਸੌ ਰੁਪਈਏ ਦੇ ਵਿੱਚ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਵਧੀਆ ਭਾਰੀ ਕੱਪੜੇ ਤੇ ਕੁਆਲਿਟੀ ਹੈ ਜੀ। ਇਹ ਪੂਰਾ ਵਧੀਆ ਸਰਦੀ ਵਾਲੀ ਕੁਆਲਿਟੀ ਹੈ। ਰੇਟ ਸਿਰਫ ਪੰਜ ਸੌ ਰੁਪਈਆ ਜੀ ਇਹਦਾ। ਸ਼ਾਲ ਵਾਲੇ ਸੂਟ ਦਾ ਰੇਟ ਹੈਗਾ ਗਾ ਪੰਜ ਸੌ ਰੁਪਈਆ ਜੀ। ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਬਹੁਤ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ, ਇਹ ਕਮੀਜ਼, ਆਹ ਸਲਵਾਰ ਦਾ ਕੱਪੜਾ ਹੋ ਗਿਆ, ਆਹ ਸ਼ਾਲ ਹੋ ਗਿਆ ਇਹਦੇ ਨਾਲ ਡਿਜ਼ਾਈਨ ਵਾਲਾ ਪੂਰਾ ਵਧੀਆ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲੇ ਦੇ ਉੱਤੇ ਫੈਂਸੀ ਸੂਟ ਸਿਰਫ ਪੰਜ ਸੌ ਰੁਪਏ ਦੇ ਵਿੱਚ ਸਰਦੀ ਵਾਲੀ ਕੁਆਲਿਟੀ ਦੇ ਉੱਤੇ, ਸਰਦੀ ਵਾਲੀ ਕੁਆਲਿਟੀ ਦੇ ਉੱਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਜੀ। ਇਹ ਵੀ ਪੰਜ ਸੌ ਰੁਪਏ ਦੇ ਵਿੱਚ ਹੈ। ਕਮੀਜ਼ ਸਲਵਾਰ ਲਾਈਨਿੰਗ ਵਾਲੀ ਹੈਗੀ ਇਹਦੇ ਨਾਲ, ਸ਼ਾਲ ਡਿਜ਼ਾਈਨ ਵਾਲਾ ਆ ਗਿਆ ਜੀ। ਰੇਟ ਸਿਰਫ ਪੰਜ ਸੌ ਰੁਪਈਆ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਦੇਖੋ ਰੰਗ ਤੇ ਡਿਜ਼ਾਈਨ ਵੱਖ-ਵੱਖ ਰੰਗਾਂ ਦੇ ਵਿੱਚ ਤੇ ਵੱਖ-ਵੱਖ ਕਲਰਾਂ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਇਹਦੇ ਵਿੱਚ ਜੀ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠਾ ਕੱਪੜਾ ਲੈਣਾ ਹੋਵੇ ਤਾਂ Bhraava Di Hatti ਦੇ ਉੱਤੇ ਜੀ ਫੋਨ ਨੰਬਰ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਸਾਡੇ ਨਾਲ। ਵਧੀਆ ਕੁਆਲਿਟੀ ਦੇ ਵਿੱਚ ਵਾਜਬ ਰੇਟਾਂ ਤੇ ਖਰੀਦਣ ਵਾਸਤੇ Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਇੱਕ ਤੋਂ ਇੱਕ ਵਧੀਆ ਜੀ। ਦੇਖੋ, ਪੰਜ ਸੌ ਰੁਪਏ ਦਾ ਸ਼ਾਲ ਦੇ ਨਾਲ ਸੂਟ ਹੈਗਾ ਇਹ। ਸ਼ਾਲ ਦੇ ਨਾਲ ਪੰਜ ਸੌ ਰੁਪਏ ਦੇ ਵਿੱਚ, ਬਿਲਕੁਲ ਸਰਦੀ ਵਾਲੀ ਕੁਆਲਿਟੀ ਦੇ ਉੱਤੇ ਕੱਪੜਾ ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ ਇਹ। ਪੰਜ ਸੌ ਰੁਪਏ ਦਾ ਸੂਟ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਪਹਿਲਾਂ ਵੀ ਬਹੁਤ ਡਿਜ਼ਾਈਨਾਂ 'ਚ ਮਾਲ ਆ ਇਹਦੇ ਵਿੱਚ। ਪਹਿਲਾਂ ਕਲਰ ਕਾਫੀ ਖਤਮ ਹੋ ਗਏ ਇਹਦੇ ਵਿੱਚੋਂ, ਨਵੇਂ ਦੁਬਾਰੇ ਨਵੇਂ ਨਵੇਂ ਰੰਗਾਂ ਦੇ ਵਿੱਚ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪੰਜ ਸੌ ਰੁਪਏ ਦਾ ਸੂਟ ਫੈਂਸੀ ਸ਼ਾਲ ਦੇ ਨਾਲ Bhraava Di Hatti ਦੇ ਉੱਤੇ। ਕਲਰ ਤਾਂ ਇਹਦੇ ਵਿੱਚ ਜੀ ਬਹੁਤ ਹੀ ਸੋਹਣੇ ਆਏ ਹੋਏ ਨੇਗੇ। ਬੁੱਢੀਆਂ ਵਾਲੇ ਲੈਣੇ ਹੋਣ ਤਾਂ ਲਾਈਟ ਰੰਗਾਂ ਵਿੱਚ ਵੀ ਹੈਗਾ ਇਹਦੇ ਵਿੱਚ ਜੀ। ਜਿਵੇਂ ਆਪਾਂ ਸਿਆਣਿਆਂ ਵਾਲੇ ਲੈਣੇ ਆ, ਓਲਡ ਏਜ ਵਾਸਤੇ, ਮੀਡੀਅਮ ਕਲਰਾਂ ਦੇ ਵਿੱਚ ਵੀ ਕਲਰ ਆਏ ਹੋਏ ਨੇਗੇ। ਰੇਟ ਸਿਰਫ ਪੰਜ ਸੌ ਰੁਪਿਆ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਪੰਜ ਸੌ ਰੁਪਏ ਦੇ ਵਿੱਚ ਸਿਆਣੀਆਂ ਵਾਲੇ ਰੰਗਾਂ ਦੇ ਵਿੱਚ ਵੀ ਰੰਗ ਆਏ ਹੋਏ ਨੇ ਇਹਦੇ ਵਿੱਚ ਤੇ ਕੁੜੀਆਂ ਕਤਰੀਆਂ ਦੇ ਰੰਗ ਵੀ ਨੇਗੇ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ।